ਕੋਇ ਖੁਦਾ।
ਦੇ ਸਕਦੇ ਹੋ, ਧਰਮ ਦੇ ਮਾਰਗ ਤੇ ਚੱਲਣ ਦੀ ਸੁਮੱਤ ਦੇ ਸਕਦੇ ਹੋ। ਉਹ ਤਾਂ ਜਿੰਨਿਆਂ ਨੂੰ ਦੇ ਦਿਓ ਓਨਾ ਹੀ ਥੋੜਾ ਬਈ। ਇੱਥੇ ਜਿਸ ਗੱਲ ਦੀ ਗੱਲ ਕੀਤੀ ਹੈ ਪਾਤਸ਼ਾਹ ਫਰਮਾਨ ਕਰਨਾ, ਸਾਥ ਨਾ ਲੀਜੇ ਕੋਈ। ਤੇਰੇ ਨਾਲ ਨਹੀਂ ਹੋਣਾ ਚਾਹੀਦਾ ਹਉਮੈ, ਤੇਰੇ ਨਾਲ ਹੀ ਹੋਣੀ ਚਾਹੀਦੀ ਹੰਕਾਰ। ਇਹ ਦੋਨਾਂ ਦਾ ਸਤਿਗੁਰੂ ਪਾਤਸ਼ਾਹ ਦੇ ਨਾਲ ਕੋਈ ਸੰਬੰਧ ਨਹੀਂ ਹੈ। ਇਹ ਦੂਰੋਂ ਹੀ ਬਾਈਕਾਟ ਕੀਤਾ ਹੋਇਆ, ਅੰਦਰ ਆਉਣ ਦੀ ਪਰਮਿਸ਼ਨ ਨਹੀਂ ਹੈ, ਉਸ ਮਾਰਗ ਤੇ ਨਹੀਂ ਚੱਲ ਸਕਦੇ। ਘਰ ਤੱਕ ਦਾ ਪਹੁੰਚਣਾ ਦੂਰ ਦੀ ਗੱਲ ਹੈ। ਜੇ ਕਿਤੇ ਹਉਮੈ ਹੰਕਾਰ ਵਸਿਆ ਹੋਵੇ ਨਾ, ਤੇ ਤੁਸੀਂ ਉਸ ਮਾਰਗ ਤੇ ਵੀ ਨਹੀਂ ਚੱਲ ਸਕਦੇ, ਘਰ ਤੱਕ ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ ਹੋ ਗਈ ਹੈ। ਹਉਮੈ ਨਾ ਲਿਜਾਈ, ਹੰਕਾਰ ਨਾ ਲੈ ਕੇ ਜਾਈ, ਕਾਮ ਕ੍ਰੋਧ ਵਿਕਾਰ ਨਾ ਲੈ ਕੇ ਜਾਈ, ਇਹਨਾਂ ਚੀਜ਼ਾਂ ਤੋਂ ਪਰੇ ਹੋ ਜਾਈਂ ਭਾਈ, ਕਿਸੇ ਲਾਲਚ ਵਸ ਨਾ ਜਾਈ, ਇਹ ਸਭ ਕੁਝ ਛੱਡ ਕੇ ਜਾਈ। ਸਾਥ ਨਾ ਲੀਜੇ ਕੋਈ। ਤੇ ਪਾਤਸ਼ਾਹ ਨੇ ਇਹ ਵੀ ਕਹਿ ਦਿੱਤਾ ਕਿ ਜਦੋਂ ਉਹਨੂੰ ਮਿਲਣ ਜਾਣਾ, ਉਹ ਪ੍ਰਾਪਤੀ ਕਦੋਂ ਹੋਣੀ ਹੈ, ਕਦੋਂ ਮਿਲਣਾ, ਕਿ ਉਸ ਮਾਲਕ ਨੂੰ ਜਦੋਂ ਲੈ ਕੇ ਜਾਣਾ ਨਾ, ਆਪਣੇ ਮਨ ਹਿਰਦੇ ਰੂਪੀ ਅਸਥਾਨ ਦੇ ਵਿੱਚ ਆ ਤਿੰਨ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਕਿ ਜਦੋਂ ਆਪਾਂ ਆਮ ਹੀ ਕਿਤੇ ਜਾਂਦੇ ਆ, ਚਲੋ ਹੁਣ ਤਾਂ ਆਪਣੀ ਜੇਬ ਦੇ ਵਿੱਚ ਪੈਸੇ ਹੁੰਦੇ ਆ, ਆਪਾਂ ਇਸ ਨੂੰ ਸਮਝਦੇ ਆ ਕਿ ਟੇਕਣਾ ਮੱਥਾ ਜ਼ਰੂਰੀ ਹੈ। ਜ਼ਰੂਰੀ ਹੈ ਬਈ ਧਰਮ ਕੰਮਾਂ ਵਾਸਤੇ ਪੈਸੇ ਦੀ ਜ਼ਰੂਰਤ ਪੈਂਦੀ ਹੈ, ਪਰ ਜਮ੍ਹਾਂ ਕਰਾਉਣ ਵਾਸਤੇ ਨਹੀਂ, ਧਰਮ ਦੇ ਕਿਸੇ ਲੇਖੇ ਲਾਉਣ ਦੀ ਖਾਤਰ। ਕਿ ਸਾਨੂੰ ਰਹਿੰਦਾ ਹੈ ਕਿ ਜਿੰਨਾ ਸਾਡਾ ਖਜ਼ਾਨਾ ਭਰਿਆ ਹੋਵੇਗਾ, ਪਤਾ ਨਹੀਂ ਅਸੀਂ ਓਡੇ ਵੱਡੇ ਧਰਮੀ ਬਣ ਗਏ। ਮਾਇਆ ਆਈ, ਧਰਮ ਦੇ ਲੇਖੇ ਲਾਓ, ਧਰਮ ਦੇ ਕਾਰਜ ਸਵਾਰੋ। ਉਹਨੂੰ ਵੀ ਇਕੱਠੇ ਕਰ ਕਰ ਰੱਖੀ ਜਾਣਾ, ਗੋਲਕਾਂ ਭਰਨੀਆਂ, ਬੈਂਕਾਂ ਭਰਨੀਆਂ, ਕੀ ਮਤਲਬ ਹੋਇਆ? ਸਿੱਖ ਰੁਲਦਾ ਫਿਰਦਾ ਹੈ ਕਿ ਜੇ ਕਹੀਏ ਵੀ ਅਰਬਾਂ ਖਰਬਾਂ ਰੁਪਈਆ ਵੀ ਸਾਡੀ ਪ੍ਰਬੰਧਕ ਕਮੇਟੀ ਐਸ ਜੀ ਪੀ ਸੀ ਦੇ ਖਜ਼ਾਨੇ 'ਚ ਪਿਆ, ਕੀ ਕਰਨਾ ਬਈ? ਸਿੱਖ ਰੁਲਦਾ ਪਿਆ ਹੈ। ਇੱਕ ਅਖਬਾਰ ਤੱਕ ਲੈਣ ਦੀ, ਬਣਾਉਣ ਦੀ ਤੇਰੀ ਸਮਰੱਥਾ ਨਹੀਂ ਹੈ ਕਿ ਆਪਣਾ ਕੌਮ ਦਾ ਇੱਕ ਅਖਬਾਰ ਹੋਵੇ।
ਪਹਿਲਾਂ ਸਮਾਂ ਹੁੰਦਾ ਸੀ, ਪ੍ਰਚਾਰ ਕਰਨ ਦੇ ਲਈ ਸਿਰਫ ਇੰਨਾ ਕੁ ਹੁੰਦਾ ਸੀ, ਮੁਖ ਦੇ ਬੋਲ ਹੁੰਦੇ ਸੀ। ਪਰ ਦਿਨੋਂ ਦਿਨ ਤਕਨੀਕ ਬਦਲਦੀ ਜਾ ਰਹੀ ਹੈ, ਨਵੇਂ ਨਵੇਂ ਤਰੀਕੇ ਆਉਂਦੇ ਹੈ ਵੀ ਧਰਮ ਦਾ ਪ੍ਰਚਾਰ ਕਰਨਾ ਕਿਸ ਤਰ੍ਹਾਂ। ਤੇਰਾ ਭਾਈ ਇੱਕ ਅਖਬਾਰ ਹੋਵੇ, ਉਹ ਵੀ ਹੈ ਨਹੀਂ, ਪੈਸਾ ਕੀ ਕਰੀਏ? ਵੀ ਤੇਰਾ ਇੱਕ ਅਖਬਾਰ ਹੋਵੇ ਸਿੱਖ ਕੌਮ ਦਾ, ਵੀ ਜਿਹਦੇ ਵਿੱਚ ਨਿੱਤ ਪ੍ਰਤੀ ਹੁਕਮਨਾਮੇ ਆਉਣ, ਸਿਧਾਂਤ ਆਉਣ, ਖਬਰਾਂ ਆਉਣ, ਵੀ ਇਹ ਸਿੱਖ ਕੌਮ ਦਾ ਅਖਬਾਰ ਹੈ, ਉਹ ਵੀ ਹੈ ਨਹੀਂ। ਹੋਰ ਬਥੇਰੇ ਚੈਨਲ ਚੱਲਦੇ ਆ, ਕੀ ਕਰਾਂਗੇ ਉਸ ਅਰਬਾਂ ਖਰਬਾਂ ਰੁਪਈਏ ਨੂੰ? ਇੱਕ ਆਪਣਾ ਸੰਸਾਰ ਦੇ ਹਰ ਘਰ ਵਿੱਚ ਹਰ ਸਿੱਖ ਤੱਕ ਬਾਣੀ ਪਹੁੰਚੇ ਔਰ ਫ੍ਰੀ ਆਫ ਕਾਸਟ ਪਹੁੰਚੇ। ਹੁਣ ਇੱਕ ਸ਼ੋਸ਼ਾ ਜਿਹਾ ਚਲਾਇਆ ਹੋਇਆ ਇਹਨਾਂ ਨੇ, ਕਹਿੰਦੇ ਵੀ YouTube ਦੇ ਉੱਤੇ ਤੁਸੀਂ ਗੁਰਬਾਣੀ ਦੇਖ ਸਕਦੇ ਹੋ, ਫ੍ਰੀ ਹੈ, ਫ੍ਰੀ ਆਫ ਕਾਸਟ। ਉਹਨੂੰ ਦੇਖਣ ਵਾਸਤੇ ਪਹਿਲਾਂ ਤਾਂ ਭਾਈ ਅੱਠ ਦਸ ਹਜ਼ਾਰ ਰੁਪਏ ਖਰਚਣਾ ਪੈਣਾ, ਮੋਬਾਈਲ ਲੈ ਕੇ ਆਓ, ਫਿਰ ਉਹਦੇ ਵਿੱਚ ਡਾਟਾ ਪਵਾਓ, ਫਿਰ ਕਿਤੇ ਦੇਖ ਸਕਦਾ ਭਾਈ ਉਹਨੂੰ। ਕਿੱਧਰੋਂ ਫ੍ਰੀ ਆਫ ਕਾਸਟ ਹੋ ਗਿਆ? ਨਹੀਂ ਹੋਈ ਨਾ। ਤੇ ਭਾਈ ਜੇ ਉਹ ਪਹਿਲਾਂ ਵਾਲਾ ਜਿਵੇਂ ਟੀਵੀ ਹੁੰਦਾ ਸੀ ਕਿ ਜਲੰਧਰ ਟੀਵੀ, ਦਿੱਲੀ ਟੀਵੀ, ਇਸ ਤਰ੍ਹਾਂ ਖੇਤਰੀ ਹੁਣ ਵੀ ਚੱਲਦੇ ਆ, ਜੋ ਡੀਡੀ ਡਿਸ਼ ਆ ਉਹਦੇ ਉੱਤੇ ਹੋਰ ਵੀ ਚੈਨਲ ਚੱਲਦੇ ਆ, ਪਰ ਇਹਨਾਂ ਨੇ ਆਪਣਾ ਚੈਨਲ ਉੱਥੇ ਨਹੀਂ ਲਵਾਇਆ। ਤੇ ਬਾਣੀ ਤਾਂ ਤਦ ਹੀ ਪਹੁੰਚੇਗੀ ਨਹੀਂ ਜਦੋਂ ਕੋਈ ਹਰ ਕੋਈ ਅਮੀਰ ਤਾਂ ਦੇਖ ਲਵੇਗਾ, ਪਰ ਗਰੀਬ ਕਿੱਥੋਂ ਦੇਖੇਗਾ? ਕੋਈ ਐਸਾ ਸੋਰਸ ਨਹੀਂ ਹੈ, ਕੋਈ ਐਸਾ ਇਹਨਾਂ ਨੇ ਜਰੀਆ ਨਹੀਂ ਕੀਤਾ। ਕੀ ਕਰੀਏ ਪੈਸੇ ਨੂੰ? ਗੁਰਦੁਆਰੇ ਬਣਾਉਣ ਦੀ ਚਿੰਤਾ ਹੈ, ਕਿਉਂਕਿ ਉੱਥੋਂ ਆਮਦਨ ਆਉਂਦੀ ਹੈ, ਕਿ ਉੱਥੋਂ ਆਮਦਨ ਆਉਂਦੀ ਹੈ, ਆਮਦਨ ਖਰਚ ਨਹੀਂ ਹੁੰਦੀ ਸਾਡੀ। ਕੋਈ ਸਕੂਲ ਵੀ ਜਿੱਥੇ ਕੋਈ ਕੌਮ ਦੇ ਬੱਚੇ, ਜਿਸ ਕੌਮ ਦੇ ਵਿੱਚ ਸੰਸਾਰਕ ਗਿਆਨ ਨਹੀਂ ਨਾ, ਪੜ੍ਹਾਈ ਨਹੀਂ ਹੈ, ਉਹ ਕਦੇ ਵੀ ਉਚਾਈਆਂ ਦੀ ਨਹੀਂ ਛੂਹ ਸਕਦੀ। ਇੰਨੀਆਂ ਕੁਰਬਾਨੀਆਂ ਵਾਲਾ ਸਿੱਖ ਧਰਮ ਹੋਵੇ ਤੇ ਭਾਈ ਜਿਨ੍ਹਾਂ ਦੇ ਇੱਕ ਇੱਕ ਬੜੀ ਮੁਸ਼ਕਲ ਨਾਲ ਕੁਰਬਾਨੀ ਹੋਈ ਹੈ, ਉਹ ਦੁਨੀਆ ਦੇ ਵਿੱਚ ਫੈਲੇ ਪਏ, ਕਿਉਂਕਿ ਭਾਈ ਉਹਨਾਂ ਨੇ ਤਕਨੀਕ ਉਹ ਅਪਣਾਈ ਸਮੇਂ ਦੇ ਮੁਤਾਬਕ ਨਾਲ ਜਿਹੜੀ ਤਕਨੀਕ ਚਾਹੀਦੀ ਸੀ, ਵੱਧ ਤੋਂ ਵੱਧ ਪ੍ਰਚਾਰ ਕਰਨਾ। ਫਿਰ ਉਹਨਾਂ ਦੇ ਪ੍ਰਚਾਰਕ ਸਾਹਿਬਾਨ ਦੇਖੋ, ਭਾਵੇਂ ਚਰਚ ਦੇ ਪਾਦਰੀ ਹੋਣ, ਭਾਵੇਂ ਮਸਜਿਦ ਦੇ ਮੌਲਾਨਾ ਜੀ, ਮੌਲਵੀ ਜੀ ਉਹ ਹੋਣ, ਉਹਨਾਂ ਦਾ ਰਹਿਣ ਸਹਿਣ ਬੜਾ ਉਚਾਈਆਂ ਵੱਲ ਹੁੰਦਾ। ਗੱਡੀਆਂ ਮੋਟਰਾਂ 'ਚ ਘੁੰਮਦੇ ਆ, ਆਪਣੇ ਕੋਲ ਵਿਚਾਰੇ ਕੋਲ ਇੱਕ ਸਾਈਕਲ ਦੇ ਅੰਦਰ ਟੁੱਟਿਆ ਜੇ।
ਉਹਦੇ ਵੱਲ ਵੀ ਜੇ ਕਿਤੇ ਉਹਨੇ ਗ੍ਰੰਥੀ ਨੇ, ਪਾਠੀ ਨੇ ਕੋਈ ਲੈ ਲੈਣਾ, ਸਕੂਟਰ ਮੋਟਰਸਾਈਕਲ ਲੈ ਲਿਆ, ਬਾਬੇ ਦੀਆਂ ਮੌਜਾਂ ਨੇ ਬਈ, ਬੜੇ ਕਮਾਉਂਦੇ ਆ, ਨੋਟ ਛਾਪਦੇ ਆ, ਪੰਜਾਹ ਗੱਲਾਂ ਕਰਦੇ ਆ। ਹੁਣ ਜਿਹੜਾ ਹੁੰਦਾ ਅੱਗੇ ਸਮਝ ਲਿਖਿਆ, ਪੜ੍ਹਿਆ ਲਿਖਿਆ ਨਾ, ਧਾਰਮਿਕ ਤੌਰ ਦੇ ਉੱਤੇ ਵੀ, ਅੱਜ ਜਿੰਨੀ ਇਹਨਾਂ ਦੀ ਹਾਲਤ ਮਾੜੀ ਹੋਈ ਹੈ, ਇਹਦੇ ਖੁਦ ਹੀ ਜ਼ਿੰਮੇਦਾਰ ਕੋਈ ਦੂਸਰਾ ਨਹੀਂ ਹੈ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੀ ਹਜ਼ੂਰੀ ਛੱਡ ਕੇ ਨਾ, ਅਸੀਂ ਦਾਸ ਹੈ ਨਾਨਕ ਘਰ ਕੇ ਗੋਲੇ, ਕਿ ਜੋ ਵੀ ਪ੍ਰਚਾਰਕ ਸਾਹਿਬਾਨ ਆ ਨਾ ਗੁਰਬਾਣੀ ਨਾਲ ਜੁੜਿਆ ਹੋਇਆ, ਇਹ ਹੈ ਗੁਰੂ ਨਾਨਕ ਸਾਹਿਬ ਦਾ ਦਾਸ ਚਰਨਾਂ ਦਾ, ਉਹਦਾ ਗੁਲਾਮ ਹੈ, ਉਹਦਾ ਗੋਲਾ ਹੈ। ਇਹ ਕਰਦਾ ਫਿਰਦਾ ਹੈ, ਗੁਲਾਮੀ ਕਰਦਾ ਫਿਰਦਾ ਪੈਸੇ ਦੀ, ਔਰ ਜਿਨ੍ਹਾਂ ਲੋਕਾਂ ਦੇ ਕੋਲ ਇਹ ਮਾਇਆ ਆਉਣੀ ਹੈ ਉਹਨਾਂ ਦੀ ਚਾਕਰੀ ਕਰਦਾ ਫਿਰਦਾ। ਵੀ ਜਿਵੇਂ ਕੋਈ ਕਹਿੰਦਾ ਉਵੇਂ ਭੇਡ ਬੱਕਰੀਆਂ ਵਾਂਗ ਤੁਰ ਪੈਂਦੇ ਆ ਜੀ ਸੱਤ, ਕੋਈ ਜਵਾਬ ਦੇਣ ਦੀ ਸਮਰੱਥਾ ਨਹੀਂ। ਹੁਣ ਇਹ ਰੁਲਦੇ ਫਿਰਦੇ ਆ, ਇਹ ਜਿਨ੍ਹਾਂ ਨੂੰ ਕੁਛ ਆਉਂਦਾ ਜਾਂਦਾ ਨਹੀਂ, ਇਹਨਾਂ ਦੀ ਕੋਈ ਜ਼ਿਆਦਾ ਕਿਰਪਾ ਹੋਈ ਹੈ। ਠੀਕ ਹੈ ਜੀ, ਦੇ ਦਿਓ, ਇੰਨੇ ਕੁ ਦੇ ਦਿਓ, ਆਹ ਕਰ ਲਓ ਜੀ। ਜਿਨ੍ਹਾਂ ਨੇ ਬਾਕੀ ਪੜ੍ਹਾਈਆਂ ਕੀਤੀਆਂ ਹੋਈਆਂ ਨੇ, ਉਹਨਾਂ ਸੰਸਥਾਵਾਂ ਨੂੰ ਉੱਥੇ ਦਾਖਲੇ ਲੈ, ਜੁਆਇਨਿੰਗ ਕੀਤੀ, ਸਮਾਂ ਬਤੀਤ ਕੀਤਾ। ਵਿੱਦਿਆ ਕੋਈ ਐਵੇਂ ਨਹੀਂ ਆ ਜਾਂਦੀ ਧਾਰਮਿਕ ਵਿੱਦਿਆ ਵੀ ਚਿੱਟੇ ਕੱਪੜੇ ਪਾ ਲਏ, ਦਮਾਲੇ ਸਜਾ ਲਏ, ਚੋਲੇ ਪਾ ਲਏ, ਵਿੱਦਿਆ ਆ ਗਈ। ਇਹਦੇ ਵਾਸਤੇ ਭਾਈ ਬਹੁਤ ਮਿਹਨਤ ਕਰਨੀ ਪੈਂਦੀ ਹੈ ਔਰ ਸਾਰੀ ਜ਼ਿੰਦਗੀ ਕਰਨੀ ਪੈਂਦੀ ਹੈ। ਇਹ ਨਹੀਂ ਕਿ ਚਾਰ ਅੱਖਰ ਆ ਗਏ ਕੰਮ ਖਤਮ ਹੋ ਗਿਆ। ਨਹੀਂ ਬਈ, ਗਿਆਨ ਦਾ ਹੋਵੇ, ਕਲਾ ਹੋਵੇ, ਉਹਦਾ ਕੋਈ ਅੰਤ ਨਹੀਂ। ਸ਼ੁਰੂਆਤ ਹੋ ਸਕਦੀ ਹੈ, ਅੰਤ ਕਦੇ ਨਹੀਂ ਹੋ ਸਕਦਾ। ਹੁਣ ਤੁਸੀਂ ਵੀ ਦੇਖਦੇ ਹੋ ਸੰਸਾਰ ਦੇ ਵਿੱਚ ਕਿ ਇਹਨਾਂ ਨੇ ਆਪਣੇ ਹਾਲਾਤ ਨੂੰ ਖੁਦ ਵਿਗਾੜਿਆ ਹੋਇਆ, ਕਦੇ ਜਵਾਬ ਨਹੀਂ ਦਿੱਤਾ। ਨਹੀਂ ਬਈ, ਕਰਾਉਣਾ ਕਰਾਓ, ਕੋਈ ਗੱਲ ਨਹੀਂ ਵਾਹਿਗੁਰੂ ਜੀ, ਕਿਤੇ ਹੋਰ ਕਰਾ ਲਓ। ਘਾਟੇ ਵਾਧੇ ਕਰਕੇ ਭਾਈ ਵੀ ਬਸ ਮੈਨੂੰ ਪ੍ਰੋਗਰਾਮ ਦੇ ਦੇ, ਮੈਨੂੰ ਗੁਰਦੁਆਰਾ ਦੇ ਦਿਓ। ਕਦੇ ਨਹੀਂ ਕਿਹਾ ਨਾ ਬਈ ਵੀ ਇੰਨਾ ਕੋਈ ਚਾਹੀਦਾ ਦੇ ਸਕਦੇ ਹੋ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ ਭਾਈ, ਤੁਸੀਂ ਆਪਣੇ ਰਾਹ ਮੈਂ ਆਪਣੇ ਰਾਹ। ਕਹਿਣ ਦੀ ਸਮਰੱਥਾ ਹੀ ਨਹੀਂ ਹੈ। ਉਹ ਭਾਈ ਤੁਸੀਂ ਕਾਹਦੇ ਸਿੱਖ, ਕਾਹਦੇ ਤੁਸੀਂ ਸਿੰਘ ਬਣ ਗਏ? ਇੱਕ ਲਾਲਚ, ਇੱਕ ਡਰ ਤੁਹਾਡੇ ਅੰਦਰ ਹੀ ਹੈ, ਤੁਸੀਂ ਕਿੱਥੇ ਕਿਸੇ ਤੋਂ ਕੱਢ ਦੋਗੇ? ਹੁੰਦਾ ਨਾ ਇਸ ਤਰ੍ਹਾਂ ਦਾ। ਇਹਦੀ ਹਾਲਾਤ ਇੱਥੋਂ ਵਿਗੜੀ ਹੋਈ ਹੈ ਕਿ ਜਿਹੜਾ ਘਰ ਘਰ ਗਿਆਨ ਧਰਮ ਦਾ ਹਰ ਨਗਰ ਤੋਂ ਆਰੰਭ ਹੋਣਾ ਨਾ, ਉਹਨਾਂ ਦੀ ਹਾਲਾਤਾਂ ਹੀ ਮਾੜੀਆਂ ਨੇ। ਕੋਈ ਉੱਥੇ ਦਾ ਸਿਸਟਮ ਸਹੀ ਨਹੀਂ ਹੈ। ਗਿਆਨ ਇੱਕੋ ਸੋਚਿਆ ਕਿ ਬਸ ਸਵੇਰੇ ਨਿਤਨੇਮ ਹੋਏ, ਸ਼ਾਮ ਨੂੰ ਨਿਤਨੇਮ ਹੋ ਜਾਵੇ। ਤੇ ਨਿਤਨੇਮ ਦਾ ਗਿਆਨ ਕੌਣ ਦਊਗਾ, ਇਹਦੀ ਸੋਝੀ ਕੌਣ ਦਊਗਾ, ਇਹਦੀ ਸਮਝ ਕੌਣ ਦਊਗਾ? ਉਹਦੇ ਵਾਸਤੇ ਭਾਈ ਕਥਾਵਾਚਕ ਚਾਹੀਦੇ ਆ, ਉਹਨਾਂ ਨੂੰ ਪੈਸੇ ਦੇਣੇ ਪੈਣੇ ਆ। ਆਪਾਂ ਤਾਂ ਇਹ ਦੇਖਦੇ ਆ ਘੱਟ ਤੋਂ ਘੱਟ ਵਾਲਾ, ਕਦੇ ਇਹ ਨਹੀਂ ਕਿ ਵੱਧ ਤੋਂ ਵੱਧ ਗਿਆਨ ਵਾਲਾ ਇੱਥੇ ਅਸੀਂ ਕੋਈ ਸਿੰਘ ਸਾਹਿਬਾਨ ਪ੍ਰਚਾਰਕ ਲੈ ਕੇ ਆਉਣਾ, ਬਸ ਘੱਟ ਤੋਂ ਘੱਟ ਵਾਲਾ।
ਵੀ ਜੋ ਸਭ ਤੋਂ ਘੱਟ ਲਊਗਾ, ਭਾਵੇਂ ਉਹ ਨਿਤਨੇਮ ਰਹਿਰਾਸ ਸ਼ਾਮ ਦਾ ਹੋਵੇ ਤੇ ਪੜ੍ਹੀ ਸਵੇਰ ਦੀ ਬਾਣੀ ਜਾਂਦਾ ਹੋਵੇ, ਕਿ ਰਹਿਰਾਸ ਦੇ ਨਾਲ ਜਪਜੀ ਜੋੜਦੇ ਹੋਏ, ਜਪਜੀ ਨਾਲ ਰਹਿਰਾਸ ਜੋੜਦੇ, ਕੋਈ ਪਤਾ ਨਹੀਂ। ਬਸ ਜਿੰਦਾ ਖੁੱਲਣ ਵਾਲਾ ਚਾਹੀਦਾ। ਪਤਾ ਨਹੀਂ ਇਹ ਦੁਨੀਆ ਮੂਰਖਾਂ ਦੀ ਹੈ, ਅਗਿਆਨੀਆਂ ਦੀ ਹੈ, ਸਮਝ ਨਹੀਂ ਆਉਂਦਾ ਕਿ ਗਲਤ ਕੀ ਹੈ, ਸਹੀ ਕੀ ਹੈ, ਫਿਰ ਵੀ ਅੱਖਾਂ ਮੀਚ ਕੇ ਚੱਲਦੇ ਜਾ ਰਹੇ ਹੈ। ਅਸੀਂ ਸੱਚ ਨਾਲ ਜੁੜਨਾ ਤੇ ਸੱਚ ਦੀ ਕਹਾਣੀ ਸੁਣਨੀ ਹੈ। ਹੁਣ ਜਿਸ ਤਰ੍ਹਾਂ ਦਾ ਅਸੀਂ ਹਾਲਾਤ ਪੈਦਾ ਖੁਦ ਕੀਤੇ ਹੋਏ ਹੈ, ਇਹ ਕੋਈ ਬਾਹਰੋਂ ਨਹੀਂ ਕਰਕੇ ਗਏ, ਅਸੀਂ ਖੁਦ ਮਾੜੇ ਹਾਂ। ਸਾਨੂੰ ਆਦਤ ਆ ਦੂਸਰਿਆਂ ਧਰਮਾਂ ਦੇ ਵੱਲ ਕਿੰਤੂ ਪਰੰਤੂ ਕਰਨ ਦੀ, ਇਹ ਆ ਗਏ, ਉਹ ਆ ਗਏ। ਉਹ ਭਾਈ ਇਹ ਤਾਂ ਦੁਨੀਆ ਆਉਂਦੀ ਜਾਂਦੀ ਰਹਿਣੀ ਹੈ। ਤੁਸੀਂ ਇੱਥੋਂ ਲੋਕਾਂ ਦੇ, ਦੂਸਰੇ ਧਰਮਾਂ ਦੇ, ਤੁਸੀਂ ਉਹਨਾਂ ਦੇ ਪ੍ਰਚਾਰ ਤੇ ਰੋਕ ਲਾ ਦੋਗੇ। ਤੁਸੀਂ ਉਹਨਾਂ ਦੇ ਜੋ ਵੀ ਸਮਾਗਮ ਹੁੰਦੇ ਆਮ ਹੁੰਦੇ ਹਨ, ਇਹ ਕ੍ਰਿਸਚਨਾਂ ਦਾ, ਇਹ ਫਲਾਣੇ ਦਾ, ਇਹ ਫਲਾਣੇ ਦਾ ਨਹੀਂ ਕਰਨ ਦੇਣਾ, ਹੋਣ ਦੇਣਾ। ਜੇ ਅਗਲਿਆਂ ਨੇ ਰੋਕਣੇ ਸ਼ੁਰੂ ਕਰਤੇ, ਤੁਸੀਂ ਪੂਰੀ ਦੁਨੀਆ ਦੇ ਵਿੱਚੋਂ, ਤੁਹਾਡਾ ਗੁਜ਼ਾਰਾ ਪੰਜਾਬ ਤੋਂ ਨਹੀਂ ਚੱਲਦਾ, ਤੁਹਾਡਾ ਦੁਨੀਆ ਤੋਂ ਚੱਲਦਾ ਹੈ। ਜੇ ਅਗਲੇ ਨੇ ਬੰਦ ਕਰਤਾ ਫੇਰ ਬਈ ਫਿਰ ਰੋਟੀ ਕਿੱਥੋਂ ਖਾਓਗੇ? ਤੁਰੇ ਫਿਰਦੇ ਆ ਨਾ। ਬਸ ਅਸੀਂ ਇਹੋ ਜਿਹੀਆਂ ਗੱਲਾਂ ਜਾਣਦੇ ਹਾਂ ਜਿਨ੍ਹਾਂ ਦਾ ਕੋਈ ਸਾਨੂੰ ਮਤਲਬ ਨਹੀਂ, ਮਕਸਦ ਨਹੀਂ ਪਤਾ। ਭਾਈ ਆਪਣਾ ਸਮਾਨ ਵੇਚਣਾ, ਇਹਨੂੰ ਉੱਚ ਦਰਜੇ ਦਾ ਲੈ ਕੇ ਜਾਓ। ਤੁਹਾਡੇ ਹਾਲਾਤ ਘਰ ਤੋਂ ਹੀ ਵਿਗੜੇ ਹੋਏ ਨੇ, ਉੱਪਰ ਕੀ ਤੁਸੀਂ ਸੁਧਾਰ ਦੋਗੇ? ਜਦੋਂ ਨਿਉ ਹੀ ਕੱਚੀ ਹੈ, ਨੀਂਹ ਵੀ ਕੱਚੀ ਹੋਵੇ ਤੇ ਉੱਥੇ ਭਾਈ ਕਿੱਥੇ ਬੁਰਜ ਬਣਨੇ ਆ, ਉੱਥੇ ਕਿੱਥੇ ਭਾਈ ਉੱਚੀਆਂ ਬਿਲਡਿੰਗਾਂ ਬਣਨੀਆਂ, ਇਮਾਰਤਾਂ ਬਣਨੀ ਹੈ। ਉਹ ਤਾਂ ਭਾਈ ਬਣ ਸਾਰੀ ਢਹਿ ਜਾਂਦੀ ਜਿਵੇਂ ਆ ਕੌਮ ਢਹੀ ਹੋਈ ਹੈ ਕਿ ਜਿੱਥੇ ਭਾਈ ਖਿਆਲ ਰੱਖਣਾ ਚਾਹੀਦਾ। ਹੁਣ ਸਮਾਂ ਬੀਤਿਆ, ਕੁਝ ਦਿਨ ਪਹਿਲਾਂ ਧੰਨ Shree guru granth sahib ji ਮਹਾਰਾਜ ਦਾ ਪਹਿਲਾ ਪ੍ਰਕਾਸ਼ ਉਤਸਵ ਮਨਾਇਆ ਮਨਾਇਆ, ਖਰਚਾ ਕੀਤਾ, ਫੁੱਲ ਤੋੜੇ, ਕਰੋੜਾਂ ਰੁਪਏ ਦੇ ਲਿਆ ਕੇ ਲਾਏ, ਮੁਰਝਾਏ, ਗੱਡੀਆਂ ਭਰ ਭਰ ਬਾਹਰ ਸੁੱਟਤੇ, ਕੁਛ ਨਹੀਂ ਮਿਲਿਆ। ਉਹ ਭਾਈ ਉਸ ਦਿਨ ਕੋਈ ਫੈਸਲਾ ਕਰਦੇ ਕਿ ਭਾਈ ਅੱਜ ਤੋਂ ਬਾਅਦ ਇਹ ਪ੍ਰਚਾਰਕ ਸਾਹਿਬਾਨ, ਉਹਨਾਂ ਦਾ ਰਹਿਣਾ ਸਹਿਣਾ, ਬੋਲਣਾ, ਬਾਣੀ ਦਾ ਸਟੇਟਸ ਕਿੰਨਾ ਹੋਣਾ ਚਾਹੀਦਾ, ਹਰ ਚੀਜ਼ ਦਾ ਗਿਆਨ ਦੇਣਾ ਸੀ ਵੀ ਹਰ ਗੁਰਦੁਆਰੇ ਵਿੱਚ ਸੇਵਾਦਾਰ ਦਾ ਹੋਣਾ ਜ਼ਰੂਰੀ ਹੈ। ਸਾਡੇ ਗੁਰੂ ਘਰ ਦਾ ਵਜ਼ੀਰ ਜਾਂ ਪ੍ਰਚਾਰਕ ਕਦੇ ਵੀ ਡੋਲੂ ਚੱਕ ਕੇ ਮੰਗਣ ਨਹੀਂ ਤੁਰੂਗਾ, ਉਹਦੇ ਵਾਸਤੇ ਸੇਵਾਦਾਰ ਰੱਖਿਆ ਜਾਊਗਾ। ਐਸੇ ਫੈਸਲੇ ਕੌਮ ਨਹੀਂ ਲੈਂਦੀ। ਜਦੋਂ ਸ਼ੁਰੂਆਤ ਹੀ ਰੁਲਦੇ ਫਿਰਦਿਆਂ ਦੀ ਹੋ ਗਈ ਤੇ ਗਾਂਹ ਭਾਈ ਕਿੱਥੋਂ ਅਸੀਂ ਚੜ੍ਹਾਈਆਂ ਕਰ ਲਾਂਗੇ, ਇੱਥੋਂ ਤਾਂ ਟੁੱਟੇ ਪਏ ਆ। ਕੌਮ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਹੈ, ਸਿਰਫ ਗੁਰਦੁਆਰਾ ਬਣਾਓ, ਪੈਸੇ ਬਣਾਓ। ਨਾ ਕੋਈ ਗੁਰਦੁਆਰਾ, ਨਾ ਇਹਨਾਂ ਨੇ ਕੋਈ ਅੱਜ ਤੱਕ ਗੁਰਦੁਆਰਿਆਂ ਤੋਂ ਬਗੈਰ ਕੋਈ ਕੰਮ ਕੀਤਾ। ਆਕਾਰ ਸੇਵਾ ਵਾਲੇ ਬਾਬੇ ਆ ਜਾਂਦੇ ਆ, ਭਾਈ ਸਕੂਲ ਬਣਾਓ।